ਹਾਂਜੀ ਕਿਸਾਨ ਵੀਰੋ, ਤੁਹਾਡੇ ਵਾਸਤੇ ਆਪਾਂ ਵੀਹ ਤੋਂ ਪੱਚੀ ਵਹਿੜਾਂ ਤਾਜ਼ੀਆਂ ਸੂਈਆਂ ਲੈ ਕੇ ਆਏ ਆ, ਜਿਹਦੇ ਵਿੱਚ ਐਚ ਐਫ ਵਹਿੜਾਂ ਨੇ, ਵੀਹ ਲੀਟਰ ਤੋਂ ਲੈ ਕੇ ਚਾਲੀ ਲੀਟਰ ਦੀ ਮਿਲਕ ਕਪੈਸਿਟੀ ਦੀਆਂ ਨੇ, ਤਾਜ਼ੀਆਂ ਸੂਈਆਂ ਵਹਿੜਾਂ ਨੇ। ਅੱਜ ਆਪਾਂ ਤਿੰਨ ਜੂਨ ਨੂੰ ਵੀਡੀਓ ਕਵਰ ਕਰ ਰਹੇ ਹਾਂ। ਜ਼ਿਆਦਾਤਰ ਮਗਰ ਸਾਰੀਆਂ ਦੇ ਵੱਛੀਆਂ ਨੇ ਆ, ਤੁਸੀਂ ਦੇਖ ਸਕਦੇ ਹੋ ਆ ਬੱਚੇ ਸਾਰੀਆਂ ਹੀ ਵੱਛੀਆਂ ਨੇ। ਸੋ ਲਾਸਟ ਤੱਕ ਵੀਡੀਓ ਦੇ ਬਣੇ ਰਹੋ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala ਆਪਣੇ ਫਾਰਮ ਤੋਂ ਵੀਡੀਓ ਕਵਰ ਕਰ ਰਹੇ ਹਾਂ। ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਪਸ਼ੂ ਖਰੀਦ ਵੀ ਸਕਦੇ ਹੋ ਤੇ ਵੇਚ ਵੀ ਸਕਦੇ ਹੋ। ਆਪਣਾ ਪਿੰਡ ਕਲਾਲਾ ਗਾ, ਜ਼ਿਲ੍ਹਾ ਬਰਨਾਲਾ ਗਾ। ਚੁਰਾਨਵੇਂ ਸੱਤ ਸੌ ਬਿਆਸੀ ਤਰੇਹਠ ਨੌ ਸੌ ਸੋਲਾਂ, ਅਠਾਨਵੇਂ ਸੱਤ ਸੌ ਚੁਰਾਸੀ ਅਠਤਾਲੀ ਦੋ ਸੌ ਚੌਂਹਠ। ਸੋ ਲਾਸਟ ਤੱਕ ਵੀਡੀਓ ਦੇ ਬਣੇ ਰਹੋ। ਤੁਹਾਨੂੰ ਸਾਹੀਵਾਲ ਦੇ ਨਗ ਵੀ ਵਿੱਚ ਦਿਖਾਵਾਂਗੇ। ਤਾਜੀ ਸੂਈ ਸਾਹੀਵਾਲ ਦੇ ਵਿੱਚ ਕ੍ਰਾਸ ਵੱਛੀ, ਪਹਿਲਾ ਸੂਆ, ਮਗਰ ਵੱਛੀ ਆ, ਜੇਰ ਇਹਦੀ ਆਹ ਪਈ ਆ, ਤੁਸੀਂ ਦੇਖ ਸਕਦੇ ਹੋ। ਤਿੰਨ ਤਰੀਕ ਨੂੰ ਵੀਡੀਓ ਕਵਰ ਕਰ ਰਹੇ ਆ। ਸੋ ਕੁਝ ਕੁ ਗਾਵਾਂ ਇੱਧਰ ਖੜੀਆਂ ਨੇ ਜਿਹੜੀਆਂ ਹਫਤੇ ਦਸ ਦਿਨ ਦੀਆਂ ਸੂਣ ਵਾਲੀਆਂ ਨੇ। ਮਿਲਕ ਕਪੈਸਿਟੀ ਵੀਹ ਲੀਟਰ ਤੋਂ ਲੈ ਕੇ ਤੀਹ ਪੈਂਤੀ ਲੀਟਰ ਤੱਕ ਦੀ ਰਹਿਣ ਵਾਲੀ ਆ। ਇਹ ਵੀ ਵੱਡੀਆਂ ਵੱਛੀਆਂ ਨੇ, ਚੰਗੀਆਂ ਫਾਰਮ ਵਾਲੀਆਂ। ਸੋ ਲਾਸਟ ਤੱਕ ਵੀਡੀਓ ਬਣੇ ਰਹੋ। ਜਦ ਮਰਜ਼ੀ ਤੁਸੀਂ ਚਾਰ ਤਰੀਕ ਨੂੰ, ਪੰਜ ਤਰੀਕ ਨੂੰ ਆਪਣੇ ਫਾਰਮ ਤੇ ਆ ਸਕਦੇ ਹੋ। ਤੁਹਾਨੂੰ ਵੀਹ ਤੋਂ ਲੈ ਕੇ ਪੱਚੀ ਨਗ ਹਾਜ਼ਰ ਮਿਲਣਗੇ, ਜਿਹਦੇ ਵਿੱਚ ਦਸ ਤੋਂ ਬਾਰਾਂ ਵੱਛੀਆਂ ਗੱਭਣਾਂ ਮਿਲਣਗੀਆਂ ਵੱਡੇ ਸਾਈਜ਼ ਦੀਆਂ, ਵੀਹ ਲੀਟਰ ਤੋਂ ਲੈ ਕੇ ਤੀਹ ਪੈਂਤੀ ਵਾਲੀਆਂ, ਤੇ ਕੁਛ ਵੱਛੀਆਂ ਤਾਜ਼ੀਆਂ ਸੂਈਆਂ ਹੋਈਆਂ ਰਹਿਣਗੀਆਂ। ਵੀਡੀਓ ਦੇ ਲਾਸਟ ਤੱਕ ਬਣੇ ਰਹੋ, ਕੱਲੇ ਕੱਲੇ ਨਗ ਦੀ ਡਿਟੇਲ ਦੇਵਾਂਗੇ ਆਪਾਂ, ਤੁਸੀਂ ਦੇਖ ਸਕਦੇ ਹੋ। ਬਾਕੀ ਇੱਧਰੋਂ ਵੀਡੀਓ ਸਟਾਰਟ ਕਰਾਂਗੇ। ਤਾਜ਼ੀਆਂ ਸੂਈਆਂ ਵੱਛੀਆਂ ਨੇ ਆ, ਸਾਰੀਆਂ ਦੇ ਮਗਰੀਆਂ ਵੱਛੀਆਂ ਨੇ, ਤੁਸੀਂ ਦੇਖ ਸਕਦੇ ਹੋ। ਇੱਕ ਦੋ ਦਿਨ ਦਾ ਸੂਆ ਗਾ। ਕੋ ਆਹ ਵੱਛੀ ਰਾਤ ਸੂਈ ਆ, ਇਹ ਜੇਰ ਇਹਦੀ ਪੈਣੀ, ਇਹਦੀ ਡਿਟੇਲ ਦੇਵਾਂਗੇ। ਪਹਿਲਣ ਵੱਛੀ ਸੂਈ ਹੋਈ ਆ, ਇਹਦੀ ਜੇਰ ਆਹ ਪਈ ਆ, ਇਹਦੇ ਮਗਰ ਵੀ ਵੱਛੀ ਆ, ਆ ਵੱਛੀ ਇਹਦੀ ਆ। ਸੋ ਇੱਕ ਨੰਬਰ ਤੋਂ ਸਟਾਰਟ ਕਰਦੇ ਆ ਆਪਾਂ। ਮਗਰ ਵੱਛੀ ਆ, ਹੁਣ ਪੈਂਤੀ ਛੱਤੀ ਕਿਲੋ ਕੋਈ ਮੇਰਾ ਵੀਰ ਕੰਡਾ ਲਾ ਕੇ ਇਹਦਾ ਲਿਜਾ ਸਕਦਾ। ਬੋਲਿਓ ਖਾਲੀ ਹੋ ਗਈ ਵੱਛੀ। ਪੈਂਤੀ ਛੱਤੀ ਕਿਲੋ ਤੋਂ ਸਟਾਰਟਿੰਗ ਕਰੀ ਆ, ਦੁੱਧ ਪੰਤਾਲੀ ਤੋਂ ਪਲੱਸ ਦੇਣਾਗਾ। ਦੂਜਾ ਸੂਆ ਸੂਈ ਹੋਈ ਆ। ਹਾਈਟ ਲੈਂਥ ਦੇਖੋ ਵੱਛੀ ਦੀ, ਖਾਣ ਪੀਣ ਨੂੰ ਬਹੁਤ ਚਾਰੂ ਆ, ਤੁਸੀਂ ਦੇਖ ਸਕਦੇ ਹੋ। ਹਾਈਟ ਲੈਂਥ ਫੁੱਲ ਆ ਵੱਛੀ ਦੀ। ਮਗਰ ਇਹਦੇ ਵੱਛੀ ਆ ਗਈ, ਮਗਰ ਇਹਦੇ ਵੱਛੀ ਆ, ਤੁਸੀਂ ਦੇਖ ਸਕਦੇ ਹੋ ਮਗਰ ਵੱਛੀ ਆ, ਬਹੁਤ ਚੰਗੇ ਸੀਮਨ ਦੀ ਵੱਛੀ ਆ, ਸਾਰਾ ਰਿਕਾਰਡ ਮਿਲ ਜੂ ਇਹਦਾ। ਸੋ ਇਹ ਪਹਿਲਾ ਸੂਏ ਨੇ ਛੱਤੀ ਸੈਂਤੀ ਲੀਟਰ ਦੁੱਧ ਦਿੱਤਾ ਗਾ, ਦੂਜਾ ਸੂਆ ਸੂਈ ਹੋਈ ਆ। ਬਾਕੀ ਲਾਸਟ ਤੱਕ ਵੀਡੀਓ ਤੇ ਬਣੇ ਰਹੋ। ਤੁਹਾਨੂੰ ਆਹ ਸਾਰੇ ਸ਼ੈੱਡ 'ਚ ਐਚ ਐਫ ਵੱਛੀਆਂ ਨੇ, ਇੱਧਰ ਕ੍ਰਾਸ ਅੰਗ ਦੇ ਵਿੱਚ ਤੇ ਸਾਹੀਵਾਲ ਤੇ ਜਰਸੀ ਆ ਗਈਆਂ, ਇਹਨਾਂ ਦੀ ਵੀਡੀਓ ਵੀ ਦਿਖਾਵਾਂਗੇ। ਲਾਸਟ ਤੱਕ ਵੀਡੀਓ ਤੇ ਬਣੇ ਰਹੋ। ਕਾਫੀ ਨਗ ਨੇ, ਸੋ ਜਦ ਮਰਜ਼ੀ ਆਪਣੇ ਫਾਰਮ ਤੇ ਆ ਸਕਦੇ ਹੋ ਤੁਸੀਂ। ਤੁਸੀਂ ਪਹਿਲੇ ਨੰਬਰ ਵਾਲੀ ਵੱਛੀ ਤੁਰਦੀ ਦੇਖੋ, ਪੈਂਤੀ ਛੱਤੀ ਕਿਲੋ ਤੋਂ ਸਟਾਰਟਿੰਗ ਕਰੀ ਆ, ਦੁੱਧ ਪੰਤਾਲੀ ਪਲੱਸ ਦੇਣਾਗਾ। ਮਗਰ ਆ ਗਈ ਵੱਛੀ, ਤੁਸੀਂ ਦੇਖ ਸਕਦੇ ਹੋ। ਸੋ ਦੇਖੋ ਹਾਈਟ ਲੈਂਥ ਦੇਖੋ ਵੱਛੀ ਦੀ, ਇੱਥੋਂ ਪਤਾ ਲੱਗਦਾਗਾ। ਕੋਈ ਮੇਰਾ ਵੀਰ ਦੋ ਟਾਈਮ ਚੋ ਕੇ ਲਿਜਾ ਸਕਦਾਗਾ, ਕੋਈ ਆਪਾਂ ਉਹ ਨਹੀਂ ਕਹਿੰਦੇ ਹੈਗੇ, ਸੌਦਾ ਕਰਕੇ ਦੋ ਟਾਈਮ ਚੋ ਕੇ ਲਿਜਾ ਸਕਦਾ। ਵੱਛੀ ਦਾ ਬੈੱਡ ਦੇਖੋ ਤੁਸੀਂ ਕਿੱਡਾ, ਬਰੀਡ ਦੇਖੋ, ਸਾਰਾ ਰਿਕਾਰਡ ਇਹਦਾ, ਕਿਹੜੇ ਸੀਮਨ ਦੀ ਆਪ ਆ ਤੇ ਕਿਹੜਾ ਸੀਮਨ ਅੱਗੇ ਲੱਗਿਆ ਹੋਇਆ, ਸਾਰਾ ਰਿਕਾਰਡ ਆ ਵੱਛੀ ਦਾ। ਵੀਡੀਓ ਬਣਾ ਰਹੇ ਆ ਆਪਾਂ।
ਚਾਰ ਕੁ ਵਜੇ ਦਾ ਟਾਈਮ ਆ ਵੀਡੀਓ ਬਣਾਉਣ ਦਾ, ਤੁਸੀਂ ਦੇਖ ਸਕਦੇ ਹੋ। ਇੱਥੋਂ ਹਾਈਟ ਲੈਂਥ ਚੈੱਕ ਕਰੋ ਬੱਸੀ ਦੀ, ਦੇਖੋ ਫੁੱਲ ਹਾਈਟ ਫੁੱਲ ਲੈਂਥ ਜਿਹਨੂੰ ਕਹਿੰਦੇ ਆ ਉਹ ਆ, ਪੂਰੀ ਲੰਬੀ ਤੇ ਹਾਈਟ ਵਾਲੀ ਆ, ਫੁੱਲ ਬਰੀਡ ਵਾਲੀ ਆ, ਸਾਰਾ ਰਿਕਾਰਡ ਮਿਲੂਗਾ। ਇਹ ਪਹਿਲੇ ਨੰਬਰ ਤੇ ਆਪਾਂ ਤੋਰ ਕੇ ਦਿਖਾ ਦਿੱਤੀ ਤੁਸੀਂ, ਪੈਂਤੀ ਛੱਤੀ ਕਿਲੋ ਤੋਂ ਸਟਾਰਟਿੰਗ ਕਰੀ ਆ, ਪੰਤਾਲੀ ਤੋਂ ਪਲੱਸ ਦੁੱਧ ਦੇਣਾ ਗਾ ਇਹਨੇ। ਸੋ ਦੇਖੋ, ਸੋ ਨਾਲ ਇਹਦੇ ਬੱਸੀ ਖੜੀ ਆ, ਦੂਜਾ ਸੂਆ ਸੂਣਾ, ਪਹਿਲੇ ਸੂਏ ਚੌਵੀ ਪੱਚੀ ਕਿਲੋ ਦੁੱਧ ਦਿੱਤਾ, ਦੂਜਾ ਸੂਆ ਸੂਰੀ, ਇਹ ਵੀ ਤੋਰ ਕੇ ਦਿਖਾਵਾਂਗੇ। ਦੇਖੋ ਢਿੱਲਾਂ ਢੁੱਲਾਂ ਦੇਖੋ ਬੱਚੀ ਦੀਆਂ ਕਿੰਨੀਆਂ ਪਈਆਂ ਨੇ, ਹਜੇ ਬਣ ਕੇ ਸੂਣਾ ਬੱਚੀ ਨੇ, ਹਜੇ ਹਫਤਾ ਰਹਿੰਦਾ ਇਹਦਾ। ਸੋ ਦੇਖੋ ਜੀ, ਦੋ ਨੰਬਰ ਵਾਲੀ ਬੱਚੀ ਦੇਖੋ, ਦੂਜਾ ਸੂਆ ਸੂਣਾਗਾ, ਪਹਿਲੇ ਸੂਏ ਪੱਚੀ ਛੱਬੀ ਕਿਲੋ ਦੁੱਧ ਦੀ ਮਾਲਕਣਾ ਇਹ, ਦੁੱਧ ਇਹ ਚੰਗਾ ਪਾਊਗੀ। ਦੇਖੋ ਬਾਡੀ ਬਣਤਰ ਦੇਖੋ ਤੁਸੀਂ, ਨਾੜ ਨੂੜ ਦੇਖੋ, ਥਣ ਥੁਣ ਦੇਖੋ, ਬੱਚੀ ਦੀ ਬਰੀਡ ਚੈੱਕ ਕਰੋ। ਦੋ ਨੰਬਰ ਤੇ ਆ ਗਈ, ਹਜੇ ਕੁਝ ਕੁ ਦਿਨ ਬਾਕੀ ਨੇ ਇਹਦੇ, ਪੰਜ ਛੇ ਦਿਨ ਸੂਣ ਨੂੰ ਲੈ ਜੂ। ਹਾਈਟ ਲੈਂਥ ਫੁੱਲ ਆ, ਤੋਰਾ ਤਾਰਾ ਚੰਗਾ, ਢੱਲੀ ਢਿੱਲੀ ਬਹੁਤ ਪਈ ਆ ਥੱਲੋਂ। ਦੋ ਨੰਬਰ ਤੇ ਬੱਚੀ ਆ ਗਈ ਜੀ ਇਹ। ਸੋ ਅੱਗੇ ਤਿੰਨ ਨੰਬਰ ਵਾਲੀ ਬੱਚੀ, ਪਹਿਲਾ ਸੂਆ ਖੀਰੀ ਸੂਈ ਆ, ਪਹਿਲਾ ਸੂਆ ਖੀਰੀ ਸੂਈ ਆ ਇਹ, ਜੇਰੇ ਦੀ ਆ ਪਈ ਆ, ਜੇਰੇ ਦੀ ਪ੍ਰੋਪਰ ਪੈ ਚੁੱਕੀ ਆ, ਖੀਰੀ ਬੱਚੀ ਸੂਈ ਆ, ਮਗਰ ਇਹਦੇ ਬੱਚੀ ਆ। ਆ ਤੁਸੀਂ ਦੇਖ ਸਕਦੇ ਹੋ, ਹਜੇ ਰਾਤ ਦੀ ਸੂਈ ਹੋਈ ਆ, ਨਾੜੂਆ ਨਾਲ ਆ ਬੱਚੀ ਦਾ, ਮਗਰ ਇਹਦੇ ਬੱਚੀ ਆ ਗਈ, ਬਹੁਤ ਟੌਪ ਦੀ ਖੀਰੀ ਬੱਚੀ ਸੂਈ ਆ, ਪਹਿਲਾ ਸੂਆ ਤੁਸੀਂ ਦੇਖ ਸਕਦੇ ਹੋ। ਜ਼ਿਆਦਾ ਨਾ ਆਪਾਂ ਤੋਰ ਕੇ ਨਹੀਂ ਦਿਖਾਵਾਂਗੇ, ਹਾਈਟ ਲੈਂਥ ਫੁੱਲ ਆ ਬੱਚੀ ਦੀ, ਫੇਸ ਕੁਆਲਿਟੀ ਚੈੱਕ ਕਰਾਉਂਦੇ ਆ। ਤਿੰਨ ਨੰਬਰ ਤੇ ਆ ਗਈ ਜੀ ਇਹ ਬੱਚੀ, ਤਿੰਨ ਨੰਬਰ ਤੇ ਆ ਗਈ ਇਹ, ਹਜੇ ਖੀਰੀ ਬੱਚੀ ਆ ਮੂੰਹੋਂ, ਜੇਰ ਇਹਦੀ ਆ ਪਈ ਆ ਤੇ ਬੱਚੀ ਮਗਰ ਆ, ਬੱਚੀ ਇਹਦੀ ਆ ਗਈ, ਇੱਕ ਨੰਬਰ ਵਾਲੀ ਬੱਚੀ ਆ। ਸੋ ਚਾਰ ਨੰਬਰ ਵਾਲੀ ਬੱਚੀ ਆ ਜਿਹੜੀ, ਮਗਰ ਇਹਦੇ ਬੱਚੀ ਆ ਗਈ, ਤੁਸੀਂ ਦੇਖ ਸਕਦੇ ਹੋ, ਤੇ ਇਹਦੀ ਜੇਰ ਹਜੇ ਪੈਣੀ ਆ। ਤੋਰ ਪੁੱਤ ਬਾਹਰ ਨੂੰ, ਥਣ ਦੇਖੋ ਤੁਸੀਂ ਕਿੰਨਾ ਗੁੱਲੇ ਵਾਲਾ, ਪੱਚੀ ਛੱਬੀ ਕਿਲੋ ਦੁੱਧ ਇਹਨੇ ਪਾਇਆ ਹੋਇਆਗਾ, ਦੁੱਧ ਐਤਕੀ ਵੀ ਚੰਗਾ ਪਾ ਦੂਗੀ, ਤੀਹ ਕਿਲੋ ਦੇ ਲੇਟ ਦੁੱਧ ਪਾ ਦੂ ਇਸ ਵਾਰੀ। ਇਹ ਦੂਜਾ ਸੂਆ ਸੂਈ ਆ, ਮਗਰ ਬੱਚੀ ਆ ਗਈ। ਮਗਰ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਆਹ ਸਾਰੀਆਂ ਬੱਚੀਆਂ ਨੇ, ਮਗਰ ਸਾਰੀਆਂ ਦੇ ਬੱਚੀਆਂ ਨੇ। ਬਹੁਤ ਵੀਰਾਂ ਦਾ ਫੋਨ ਆਉਂਦਾ ਵੀ ਆਪਾਂ ਨੂੰ ਬੱਚੀ ਵਾਲੀ ਗਾਂ ਚਾਹੀਦੀ ਆ, ਤਾਂ ਉਹਨਾਂ ਵੀਰਾਂ ਲਈ ਸੁਨਹਿਰੀ ਮੌਕਾ ਹੋਊਗਾ ਕਿ Sidhu Dairy Farm ਤੇ ਆ ਜਾਓ ਤੇ ਗਾਵਾਂ ਤੁਸੀਂ ਪਰਚੇਜ ਕਰੋ, ਸਾਰੀਆਂ ਦੇ ਮਗਰ ਹੀ ਬੱਚੀਆਂ ਨੇ ਜਿੰਨੀਆਂ ਸੂਈਆਂ ਹੋਈਆਂ ਨੇ। ਦੇਖੋ ਇੱਥੋਂ ਬੱਚੀ ਤੁਰਦੀ ਦੇਖੋ, ਹਜੇ ਜੇਰ ਪੈਣੀ ਆ, ਕੁਝ ਕੁ ਟਾਈਮ ਪਹਿਲਾਂ ਇਹ ਸੂਈ ਆ, ਮਗਰ ਇਹਦੇ ਬੱਚੀ ਆ। ਹਵਾਨਾ ਦੇਖੋ ਤੁਸੀਂ, ਤੀਹ ਕਿਲੋ ਤੋਂ ਬਾਹਰ ਦੁੱਧ ਕੱਢ ਦੇਣਾ, ਕਿਉਂਕਿ ਪੱਚੀ ਛੱਬੀ ਕਿਲੋ ਦਾ ਇਹਦਾ ਪਹਿਲਣ ਦਾ ਰਿਕਾਰਡ ਆ। ਥਣ ਹਵਾਨਾ ਚੈੱਕ ਕਰਿਓ ਤੁਸੀਂ, ਦੋਨੇ ਪਾਸੇ ਬਹਿ ਕੇ ਚਵਾਈ ਕਰਨ ਵਾਲੀ ਆ, ਲੇਵਾ ਫਸਿਆ ਪਿਆ ਇਹਦਾ, ਦੇਖ ਸਕਦੇ ਤੁਸੀਂ, ਮਗਰ ਬੱਚੀ ਆ ਗਈ ਇਹਦੇ। ਦੇਖੋ ਇੱਥੋਂ ਹਵਾਨਾ ਚੈੱਕ ਕਰਿਓ, ਤੀਹ ਕਿਲੋ ਖੁੱਲਾ ਦੁੱਧ ਪਾਉਣਾਗਾ, ਜੇਰ ਇਹਦੀ ਪੈਣੀ ਇਹਦੀ ਜੇਰ ਦੀ ਵੀਡੀਓ WhatsApp ਤੇ ਮੰਗਾ ਲਿਓ। ਮਗਰ ਬੱਚੀ ਦੇਖੋ, ਬਹੁਤ ਚੰਗਾ ਸੀਮਨ ਲੱਗਿਆ ਹੋਇਆ ਸੀ, ਮਗਰ ਬੱਚੀ ਨੂੰ ਜਨਮ ਦਿੱਤਾ ਇਹਨੇ, ਬਹੁਤ ਚੰਗੇ ਸੀਮਨ ਦੀ ਬੱਚੀ ਆ। ਸੋ ਇਹ ਚਾਰ ਨੰਬਰ ਤੇ ਆ ਗਈ। ਪੰਜ ਨੰਬਰ ਵਾਲੀ ਕੁਝ ਕੁ ਦਿਨ ਹਜੇ ਸੂਣ ਨੂੰ ਲੈਂਦੀ ਆ, ਥਣ ਹਵਾਨੇ ਦੀ ਬਹੁਤ ਚੰਗੀ ਆ, ਹਜੇ ਕੁਝ ਕੁ ਦਿਨ ਸੂਣ ਨੂੰ ਲਊਗੀ। ਇਹ ਤੁਹਾਨੂੰ ਮੋਟਾ ਮੋਟਾ ਡਿਟੇਲ ਦੇ ਦਿੰਦੇ ਇਹਦੀ ਪੰਜ ਨੰਬਰ ਦੀ, ਦੇਖ ਸਕਦੇ ਤੁਸੀਂ, ਇਹ ਹਜੇ ਕੁਝ ਕੁ ਦਿਨ ਸੂਣ ਨੂੰ ਲਊ। ਕਿਸੇ ਮੇਰੇ ਵੀਰ ਨੇ ਇੱਧਰੋਂ ਜੋੜਾ ਪਾਉਣਾ ਹੋਇਆ, ਫੁੱਲ ਮਾਣ ਤਾਣ ਕੀਤਾ ਜਾਊਗਾ, ਜੋੜਾ ਪਾਉਣਾ ਹੋਇਆ, ਕਿਸੇ ਵੀ ਗਾਈਆਂ ਦਾ ਜੋੜਾ ਲੈਣਾ ਹੋਇਆ। ਸੋ ਇਹ ਪੰਜ ਮਹੀਨਿਆਂ ਦੀ ਗੱਭਣਾ ਗਾਂ, ਹਜੇ ਪੰਜ ਮਹੀਨਿਆਂ ਦੀ ਗੱਭਣਾ, ਪੰਤਾਲੀ ਕਿਲੋ ਦੁੱਧ ਦਿੱਤਾ, ਦੂਜੇ ਸੂਏ ਤੀਜਾ ਸੂਆ ਸੂੰਦੀ ਆ। ਕਿਸੇ ਮੇਰੇ ਵੀਰ ਨੇ ਸਾਹਮਣ ਵਾਲੇ ਨੇ ਅੱਗੇ ਲੈਣੀ ਹੋਈ ਤਾਂ ਅੱਗੇ ਚੰਗਾ ਦੁੱਧ ਪਾਊਗੀ, ਪੰਜ ਮਹੀਨਿਆਂ ਦੀ ਗੱਭਣਾ। ਸੋ ਅੱਗੇ ਸਾਹੀਵਾਲ ਆ ਗਈ, ਇਧਰਲੇ ਸੈੱਟ 'ਚ ਪਹਿਲੇ ਨੰਬਰ ਤੇ ਸਾਹੀਵਾਲ ਆ ਗਈ, ਦੂਜਾ ਸੂਆ ਸੂਈ ਹੋਈ ਆ। ਹੱਥ ਫੇਰ ਕੇ ਦਿਖਾ ਬਤਾਇਆ, ਹੱਥ ਫੇਰ ਕੇ ਦਿਖਾ। ਦੂਜਾ ਸੂਆ ਸੂਈ ਹੋਈ ਆ, ਮਗਰ ਮੇਲ ਕਾਫ ਆ। ਕੋਈ ਮੇਰਾ ਵੀਰ ਦੋ ਟਾਈਮ ਵੀਹ ਕਿਲੋ ਕੰਡੇ ਵਾਲਾ ਦੁੱਧ ਤੋਲ ਕੇ ਲਿਜਾ ਸਕਦਾਗਾ। ਸੋ ਦੇਖੋ ਦੋਨੇ ਪਾਸੇ ਬਹਿ ਕੇ ਚੋਣ ਵਾਲੀ ਆ। ਬਹਿ ਜਾ ਬਹਿ ਜਾ ਬਹਿ ਜਾ, ਇੱਧਰ ਬਹਿ ਜਾ, ਫਿਰ ਦੂਜੇ ਪਾਸੇ ਬਹਿ। ਦੇਖੋ ਆਹ ਸਾਹੀਵਾਲ ਇਹਨੂੰ ਕਹਿੰਦੇ ਆਪਾਂ, ਵੀਹ ਕਿਲੋ ਕੰਡੇ ਵਾਲਾ ਦੁੱਧ ਦੋ ਟਾਈਮ ਚੋ ਕੇ ਲਿਜਾ ਲੈ ਜਿਓ। ਹੁਣ ਇਸ ਟਾਈਮ ਹਾਜ਼ਰ ਆ, ਅੱਜ ਸੂਈ ਨੂੰ ਇਹਨੂੰ ਹਫਤਾ ਹੋ ਗਿਆ। ਤੋਰ ਕੇ ਦਿਖਾ ਪੁੱਤ। ਪਹਿਲੇ ਨੰਬਰ ਤੇ ਆ ਗਈ ਸਾਹੀਵਾਲ। ਇਹ ਦੂਜੇ ਸੈੱਟ 'ਚੋਂ ਪਹਿਲੇ ਨੰਬਰ ਤੇ ਦੱਸ ਕੇ ਸੌਦਾ ਕਰ ਸਕਦੇ ਹੋ, ਕਿਉਂਕਿ ਇੱਧਰ ਸਾਰੀਆਂ ਐਚ ਐਫ ਗਾਵਾਂ ਦਿਖਾਈਆਂ ਨੇ ਮੈਂ ਪਹਿਲੇ ਸੈੱਟ 'ਚ। ਇਹ ਅੱਗੇ ਤੁਹਾਨੂੰ ਆਹ ਵੱਛੀ ਦਿਖਾਵਾਂਗੇ, ਦੋ ਦੰਦ ਵੱਛੀ ਸੂਈ ਆ, ਜੇਰ ਇਹਦੀ ਆਹ ਪਈ ਆ ਤੇ ਮਗਰ ਇਹਦੇ ਵੀ ਵੱਛੀ ਆ, ਇਹਦੀ ਵੱਛੀ ਹੋ ਬੈਠੀ ਆ। ਸੋ ਦੇਖੋ ਆਪਾਂ ਸਾਹੀਵਾਲ ਤੁਹਾਨੂੰ ਤੋਰ ਕੇ ਦਿਖਾਉਣੇ ਆ। ਠੰਡੀ ਸੀਲ, ਦੋਨੇ ਪਾਸੇ ਬਹਿ ਕੇ ਚਵਾਉਂਦੀ ਆ, ਵੀਹ ਲੀਟਰ ਦੁੱਧ ਹਾਜ਼ਰ ਆ। ਦੇਖੋ ਕਰੈਕਟਰ ਚੈੱਕ ਕਰਿਓ ਤੁਸੀਂ ਇੱਥੋਂ। ਦੇਖੋ ਥਣ ਬਹੁਤ ਸੋਹਣਾ, ਪੋਲੀ ਤੇ ਮੋਟੀ ਚਵਾਈ ਆ, ਸੋਹਣਾ ਹਵਾਨਾ ਤਿਆਰ ਕੀਤਾ ਹੋਇਆ। ਸ਼ਾਮ ਦੇ ਟਾਈਮ ਵੀਡੀਓ ਬਣਾ ਰਿਹਾ ਦੇਖੋ। ਸੋ ਪਹਿਲੇ ਨੰਬਰ ਤੇ ਆ ਗਈ। ਸੋ ਅੱਗੇ ਦੋ ਨੰਬਰ ਤੇ ਤੁਹਾਨੂੰ ਆਪਾਂ ਦਿਖਾਵਾਂਗੇ ਅੱਗੇ ਪਹਿਲਣ ਵੱਛੀ। ਸੋ ਹੱਥੀ ਚਵਾਈ ਵਾਲਾ ਸੋਹਣਾ ਥਣ ਤੁਸੀਂ ਦੇਖ ਸਕਦੇ ਹੋ, ਥਣ ਨੇੜ ਤੋਂ ਚੈੱਕ ਕਰਾਉਣਾ, ਕੱਲਾ ਕੱਲਾ ਨਿਖੜਵਾ ਥਣ। ਸੋ ਇਹ ਦੋ ਦੰਦ ਵੱਛੀ ਪਹਿਲਾ ਸੂਆ ਸੂਈ ਆ। ਪਹਿਲਾਂ ਹਵਾਨਾ ਚੈੱਕ ਕਰ ਲਓ ਤੁਸੀਂ, ਫਿਰ ਤੁਹਾਨੂੰ ਦੰਦ ਵੀ ਚੈੱਕ ਕਰਾ ਦਾਂ। ਕੋਈ ਮੇਰਾ ਵੀਰ ਸਕਰੀਨਸ਼ਾਟ ਲੈ ਕੇ ਆ ਜਾਓ, ਜੇ ਦੋ ਦੰਦ ਕਿਹਾ ਤਾਂ ਦੋ ਦੰਦ ਹੀ ਹੋਊਗੀ। ਸੋ ਦੇਖੋ ਥਣ ਕੱਲਾ ਕੱਲਾ ਨਿਖੜਵਾ ਥਣ, ਹੱਥੀ ਚਵਾਈ ਵਾਲਾ ਥਣ। ਪਹਿਲਾ ਸੂਆ ਵੱਛੀ ਸੂਈ ਆ, ਰਾਤ ਦੀ ਸੂਈ ਹੋਈ ਆ, ਜੇਰ ਇਹਦੀ ਆ ਪਈ ਆ, ਪ੍ਰੋਪਰ ਪੈ ਚੁੱਕੀ ਆ ਤੇ ਮਗਰ ਇਹਦੇ ਵੱਛੀ ਆ। ਜਰਸੀ ਦੀ ਵੱਛੀ ਨੂੰ ਇਹਨੇ ਜਨਮ ਦਿੱਤਾ। ਵੱਛੀ ਇਹਦੀ ਤੁਸੀਂ ਦੇਖ ਸਕਦੇ ਹੋ, ਆਹ ਵੱਛੀ ਇਹਦੀ। ਸੋ ਤੁਹਾਨੂੰ ਤੋਰ ਕੇ ਦਿਖਾਉਣੇ ਹਵਾਨਾ ਤੁਸੀਂ ਦੇਖੋ, ਮਾਂ ਦਾ ਰਿਕਾਰਡ ਆ ਤੀਹ ਪੈਂਤੀ ਲੀਟਰ ਦਾ ਹੈਗਾ। ਚੰਗੀ ਸੇਵਾ ਦੇ ਨਾਲ ਪੱਚੀ ਤੋਂ ਬਾਹਰ ਦੁੱਧ ਕੱਢਣਾ ਵੱਛੀ ਨੇ ਪਹਿਲੇ ਸੂਏ, ਦੋ ਦੰਦ ਮੂੰਹੋਂ। ਤੋਰ ਕੇ ਦਿਖਾ ਪੁੱਤ। ਸੋ ਨਗੀਨਾ ਹੀ ਆ ਇੱਕ, ਬਹੁਤ ਵੀਰਾਂ ਦੀ ਡਿਮਾਂਡ ਹੁੰਦੀ ਆ, ਜਰਸੀ ਤੇ ਸਾਹੀਵਾਲ ਦਾ ਮਿਕਸ ਆ ਇਹ। ਪਹਿਲਾ ਸੂਆ ਵੱਛੀ ਸੂਈ ਆ। ਮੇਨ ਕੰਮ ਹੁੰਦਾ ਜੇਰ ਦਾ, ਜੇਰ ਇਹਦੀ ਆ ਪਈ ਆ, ਰਾਤ ਦੀ ਸੂਈ ਹੋਈ ਆ। ਸੋ ਦੇਖੋ ਵੱਛੀ ਦੀ ਫੇਸ ਕੁਆਲਿਟੀ ਦੇਖੋ, ਜਿਹਨੂੰ ਆਪਾਂ ਕਹਿੰਦੇ ਆ ਬੁਲਬੁਲ ਦਾ ਬੱਚਾ ਹੀ ਆ, ਕਿਉਂਕਿ ਉਮਰ ਬਹੁਤ ਛੋਟੀ ਆ, ਹਾਈਟ ਲੈਂਥ ਤੁਸੀਂ ਬਾਡੀ weight ਬਹੁਤ ਚੰਗਾ ਗਾ, ਚੰਗੀ ਸਮੀ ਪਲੀ ਆ, ਕਿਉਂਕਿ ਜਿਹੜੇ ਵੀਰ ਚੰਗੀ ਤਰ੍ਹਾਂ ਸਾਂਭਦੇ ਨੇ ਉਹੀ ਦੋ ਦੰਦ ਵੱਛੀਆਂ ਸਵਾਉਂਦੇ ਨੇ ਪਹਿਲਾ ਸੂਆ, ਕਿਉਂਕਿ ਇੱਥੋਂ ਦੰਦਾਂ ਤੋਂ ਆਪਾਂ ਨੂੰ ਅੰਦਾਜ਼ਾ ਪਤਾ ਲੱਗ ਜਾਂਦਾ ਵੀ ਉਮਰ ਕਿੰਨੀ ਆ। ਸੋ ਦੇਖੋ ਲੱਤਾਂ ਘੁਮਾ ਘੁਮਾ ਤੁਰਦੀ ਆ, ਹਵਾਨਾ ਤੁਸੀਂ ਚੈੱਕ ਕਰਿਓ ਅੱਗੇ ਪਿੱਛੇ ਦਾ ਹਵਾਨਾ। ਮੇਨ ਗੱਲ ਹੁੰਦੀ ਆ ਹੱਥੀ ਚਵਾਈ ਵਾਲਾ ਥਣ ਸੋਹਣਾ। ਸੋ ਦੇਖੋ ਮਗਰ ਵੱਛੀ ਆ ਗਈ ਇਹਦੇ। ਸੋ ਇੱਥੋਂ ਹਵਾਨਾ ਚੈੱਕ ਕਰਿਓ, ਬਹੁਤ ਵੀਰਾਂ ਦੀ ਡਿਮਾਂਡ ਹੁੰਦੀ ਆ ਵੀ ਚੰਗੀ ਨਵੇਂ ਹਾਣ ਦੇ ਵਿੱਚ ਵੱਛੀ ਲੈਣੀ ਆ, ਮਗਰ ਵੀ ਵੱਛੀ ਆ, ਤਾਂ ਵੀਰ ਫੋਨ ਲਾਇਓ ਜਰੂਰ। ਸੋ ਇਹ ਦੋ ਨੰਬਰ ਤੇ ਆ ਗਈ। ਅੱਗੇ ਤਿੰਨ ਨੰਬਰ ਤੇ ਵੱਛੀ ਆ ਗਈ, ਇਹਦੇ ਥੱਲੇ ਵੀਹ ਲੀਟਰ ਦੁੱਧ ਹਾਜ਼ਰ ਆ। ਇਸ ਟਾਈਮ ਹਫਤੇ ਦਸ ਦਿਨ ਦੀ ਸੂਈ ਵੀ ਆ, ਵੀਹ ਕਿਲੋ ਦੁੱਧ ਹਾਜ਼ਰ ਆ, ਜਰਸੀ ਦੇ ਵਿੱਚ ਕ੍ਰਾਸ ਆ ਗਈ। ਕੋਈ ਮੇਰਾ ਵੀਰ ਦੋ ਟਾਈਮ ਚੋ ਕੇ ਲਿਜਾ ਸਕਦਾ, ਵੀਹ ਲੀਟਰ ਦੁੱਧ ਹਾਜ਼ਰ ਆ। ਥਣ ਇਹਨੂੰ ਵੀ ਸੋਹਣਾ ਲੱਗਿਆ ਹੋਇਆ ਤੁਸੀਂ ਦੇਖ ਸਕਦੇ ਹੋ। ਮਿਲਕਿੰਗ ਮਸ਼ੀਨ ਤੇ ਹੁੰਦੀ ਹੈ, ਚਾਹੇ ਤੁਸੀਂ ਹੱਥੀਂ ਚੋ ਲਿਓ, ਵੀਹ ਲੀਟਰ ਹਾਜ਼ਰ ਆ। ਇਹ ਪਹਿਲਣ ਵੱਛੀ ਆ ਗਈ, ਇਹਦੇ ਮਗਰ ਵੀ ਵੱਛੀ ਆ, ਇਹਦੇ ਥੱਲੇ ਵੀ ਸਤਾਰਾਂ ਅਠਾਰਾਂ ਕਿਲੋ ਦੁੱਧ ਤਿਆਰ ਆ, ਮਗਰ ਵੱਛੀ ਆ ਇਹਦੇ, ਪਹਿਲਣ ਵੱਛੀ ਦੋ ਦੰਦ ਆ ਗਈ। ਅੱਗੇ ਜਰਸੀ ਦੇ ਥੱਲੇ ਹੁਣ ਦਸ ਕਿਲੋ ਦੁੱਧ ਹੋਊਗਾ, ਹਫਤੇ ਦੀ ਸੂਈ ਵੀ ਆ, ਭਾਅ ਬਹੁਤ ਠੀਕ ਆ, ਜਿਹਨੇ ਜਾਇਜ਼ ਭਾਅ ਲਾਉਣਾ ਬਾਈ ਨੇ। ਸੋ ਦਸ ਕਿਲੋ ਦੁੱਧ ਦੇ ਥੱਲੇ ਹਾਜ਼ਰ ਆ।
ਸੋ ਇੱਧਰ ਬੱਚੀਆਂ ਜਿਹੜੀਆਂ ਆ ਗਈਆਂ ਵੀਹ ਕਿਲੋ ਤੋਂ ਲੈ ਕੇ ਤੀਹ ਪੈਂਤੀ ਕਿਲੋ ਤੱਕ ਦੀਆਂ ਬੱਚੀਆਂ ਨੇ। ਤੁਸੀਂ ਦੇਖ ਸਕਦੇ ਹੋ, ਮੋਟੀ ਮੋਟੀ ਡਿਟੇਲ ਦੇ ਦਿੰਦੇ ਆ। ਇਹ ਬੱਚੀ ਦਾ ਹਫਤਾ ਰਹਿੰਦਾ, ਹਿਲਾ ਦੇ ਪੁੱਤ ਮਾੜੀ, ਹਫਤਾ ਰਹਿੰਦਾ ਸੂਣ ਨੂੰ। ਪਹਿਲੇ ਸੂਏ ਨੇ ਚੌਵੀ ਪੱਚੀ ਕਿਲੋ ਦੁੱਧ ਕੱਢਿਆ। ਪਿੱਠ ਪੁੜਾ ਦੇਖੋ ਬੱਚੀ ਦਾ ਕਿੰਨਾ ਚੰਗਾ, ਇੱਥੋਂ ਤੁਸੀਂ ਢਿੱਲਾਂ ਢੁੱਲਾਂ ਤੋਂ ਪਤਾ ਲੱਗ ਜੂ। ਚੌਵੀ ਪੱਚੀ ਕਿਲੋ ਦੁੱਧ ਕੱਢਿਆ, ਹਫਤਾ ਸੂਣ ਨੂੰ ਰਹਿੰਦਾ। ਨਾਲ ਵਾਲੀ ਬੱਚੀ ਦੇ ਕੁਝ ਕੁ ਦਿਨ ਸੂਣ ਨੂੰ ਲੈਂਦੇ ਆ, ਇਹਨੇ ਵੀ ਛੱਬੀ ਸਤਾਈ ਕਿਲੋ ਦੁੱਧ ਕੱਢਿਆਗਾ। ਇਹ ਕਿਸੇ ਮੇਰੇ ਵੀਰ ਨੇ ਜੋੜਾ ਲੈਣਾ ਹੋਇਆ, ਚੰਗੀਆਂ ਪਲੀਆਂ ਵੀਆਂ ਬੱਚੀਆਂ ਨੇ, ਮਾਣ ਤਾਣ ਫੁੱਲ ਕੀਤਾ ਜਾਊਗਾ। ਦੇਖੋ ਹੱਥੀ ਚੁਆਈ ਵਾਲਾ ਥਣ ਆ, ਹਾਈਟ ਲੈਂਥ ਬੱਚੀਆਂ ਦੀ ਫੁੱਲ ਆ। ਇਹਨੇ ਸਤਾਈ ਅਠਾਈ ਕਿਲੋ ਦੁੱਧ ਦਿੱਤਾ। ਦੇਖੋ ਥਣ ਦੇਖੋ ਕੱਲਾ ਕੱਲਾ ਨਿਖੜਵਾ। ਬਾਕੀ ਜਿਹਨੂੰ ਕਹਿੰਦੇ ਆ ਲੇਵੇ ਦੀ ਬਣਤਰ ਦੇਖੋ, ਕੋਲੇ ਚੈੱਕ ਕਰਾ, ਠੰਡੀ ਹੀਲ ਹੱਥ ਫੇਰ ਦਾ। ਇਹ ਦੋ ਨੰਬਰ ਤੇ ਆ ਗਈ। ਇਧਰੋਂ ਤੁਸੀਂ ਕੱਚੇ ਸ਼ੈੱਡ 'ਚ ਦੱਸ ਕੇ ਖਰੀਦ ਸਕਦੇ ਹੋ। ਪਹਿਲਾ ਦੂਜਾ ਨੰਬਰ ਦੇਖੋ ਤੁਸੀਂ, ਠੰਡੀ ਸੀਲ ਆ, ਇਹ ਢਿੱਲਾਂ ਢੁੱਲਾਂ ਬਹੁਤ ਪਈਆਂ ਨੇ, ਬਾਡੀ ਬਣਤਰ ਦੀ ਬਹੁਤ ਚੰਗੀ ਆ। ਦੁੱਧ ਤੀਹ ਕਿਲੋ ਖੁੱਲਾ ਦੇਣਾ ਬੱਚੀ ਨੇ ਪਲ ਸਾਂਭ ਕੇ ਹਜੇ। ਸੋ ਅੱਗੇ ਇਹ ਬੱਚੀ ਦਾ ਵੀ ਛੱਬੀ ਸਤਾਈ ਕਿਲੋ ਦੁੱਧ ਦਿੱਤਾ ਹੋਇਆਗਾ, ਇਹ ਵੀ ਹਜੇ ਦਸ ਦਿਨ ਦੀ ਕੱਚੀ ਆ। ਤੇ ਇੱਧਰ ਇੱਧਰ ਆ ਜਾ ਪੁੱਤ ਲਾਸਟ ਤੇ। ਸੋ ਲਾਸਟ ਤੇ ਜਿਹੜੀ ਥੋੜ੍ਹਾ ਜਿਹਾ ਕ੍ਰਾਸ ਪਾਣ ਚ ਪੈਂਦੀ ਆ, ਦੁੱਧ ਚੰਗਾ ਦਿੱਤਾ ਬਾਈ ਤੇਈ ਲੀਟਰ। ਹੱਥ ਫੇਰ ਕੇ ਥਣ ਚੰਗਾ ਗਾ। ਦੇਖੋ ਗਰਲੈਂਡੋ ਦੇ ਵਿੱਚ ਕ੍ਰਾਸ ਆ, ਇਹਨੂੰ ਕਹਿੰਦੇ ਆ ਗਰਲੈਂਡੋ ਕ੍ਰਾਸ। ਸੋ ਦੇਖੋ ਠੰਡੀ ਠੁੰਡੀ ਦੇਖੋ, ਢਿੱਲਾਂ ਢੁੱਲਾਂ ਕਿੰਨੀਆਂ ਨੇ। ਗਰਲੈਂਡੋ ਕ੍ਰਾਸ ਬੱਚੀ ਆ, ਤੋੜ ਕੇ ਦਿਖਾ ਦੇ ਮਾੜੀ। ਥਣ ਦੇਖੋ ਕੱਲਾ ਕੱਲਾ ਨਿਖੜਵਾ, ਕੱਲਾ ਕੱਲਾ ਨਿਖੜਵਾ ਥਣ ਲੱਗਿਆ ਹੋਇਆ, ਹੱਥੀ ਚੁਆਈ ਵਾਲਾ। ਸੋ ਇੱਧਰ ਇਹ ਪੰਜ ਸੱਤ ਨਗ ਇਹ ਨੇ। ਬਾਕੀ ਜਦ ਮਰਜ਼ੀ ਆਪਣੇ ਫਾਰਮ ਤੇ ਆ ਕੇ ਤੁਸੀਂ ਪਸ਼ੂ ਖਰੀਦ ਸਕਦੇ ਹੋ। ਹਮੇਸ਼ਾ ਆਪਣੇ ਫਾਰਮ ਤੇ ਵੀਹ ਤੋਂ ਪੱਚੀ ਨਗ ਹੁੰਦੇ ਨੇ। ਸੋ ਦੇਖੋ ਗਰਲੈਂਡੋ ਕ੍ਰਾਸ ਦੇ ਵਿੱਚ ਪੈਂਦੀ ਆ। ਸੋ ਦੇਖੋ ਥਣਾਂ ਬਾਨੇ ਦੀ ਬਹੁਤ ਸੋਹਣੀ ਬਾਨੀ ਆ, ਹਜੇ ਢਿੱਲਾਂ ਢੁੱਲਾਂ ਬਹੁਤ ਪਈਆਂ ਨੇ। ਲਾਸਟ ਤੇ ਆ ਗਈ ਇਹ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦਾ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।